ਸਰ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਜੀ?
ਅਮਨੋਜ ਸਿੰਘ ਹੈ ਜੀ।
ਤੇ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਉਹਦਾ ਨਾਮ ਜਿਹੜਾ ਰਿਪੋਰਟ ਵਾਲੀ ਲਿਸਟ 'ਚ ਸ਼ਾਮਲ ਹੈ?
ਹੋ ਗਏ ਦੋ ਤਿੰਨ ਦਿਨ ਹੋ ਗਏ ਜੀ।
ਅੱਛਾ।
ਹਾਂਜੀ।
ਬੇਟੇ ਦੇ ਦੁਆਰਾ ਦੱਸਿਆ ਗਿਆ ਸੀ?
ਹਾਂ, ਬੇਟੇ ਨੇ ਫੋਨ ਕੀਤਾ ਸੀਗਾ ਜੀ।
ਤੇ ਸਰ, ਕਿੰਨਾ ਸਮਾਂ ਹੋ ਗਿਆ ਜਿਹੜਾ ਉਸ ਨੂੰ ਬਾਹਰ ਭੇਜੇ ਨੂੰ?
ਉਹਨਾਂ ਨੂੰ ਹੋ ਗਏ ਜੀ ਸੱਤ ਮਹੀਨੇ ਗਏ ਨੂੰ।
ਹੂੰ।
ਹਾਂਜੀ।
ਕੀ ਗੱਲਬਾਤ ਹੋਈ ਸੀ ਏਜੰਟਾਂ ਦੇ ਨਾਲ?
ਏਜੰਟਾਂ ਨਾਲ ਤਾਂ ਜੀ ਇਹੀ ਹੋਈ ਸੀਗੀ ਜੀ, ਅਸੀਂ ਮਹੀਨੇ ਦੇ ਅੰਦਰ ਅੰਦਰ ਭੇਜ ਦੂੰਗੇ ਜੀ।
ਹੂੰ।
ਡਾਇਰੈਕਟ ਫਲਾਈਟ 'ਚ ਭੇਜੋਗੇ ਜੀ। ਪੰਤਾਲੀ ਲੱਖ ਰੁਪਇਆ ਲੈਣਾ ਜੀ ਅਸੀਂ।
ਹੂੰ।
ਅਸੀਂ ਉਹ ਡਨ ਕਰਤੀ ਜੀ, ਓਕੇ ਜੀ, ਮੈਂ ਕਿਹਾ ਕੋਈ ਗੱਲ ਨਹੀਂ।
ਹੂੰ।
ਬਾਅਦ 'ਚ ਜੀ ਸਾਡਾ ਮੁੰਡਾ ਡੌਂਕੀ ਰਾਹੀਂ ਭੇਜਿਆ ਗਿਆ ਜੀ, ਬੜੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਭੇਜਿਆ ਗਿਆ ਜੀ।
ਤੁਸੀਂ ਗੱਲਬਾਤ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਫਿਰ ਏਜੰਟਾਂ ਦੇ ਨਾਲ ਕੀ?
ਏਜੰਟਾਂ ਨਾਲ ਗੱਲਬਾਤ ਕੀਤੀ ਸੀਗੀ।
ਹੂੰ।
ਇਹ ਤਾਂ ਇਸ ਤਰ੍ਹਾਂ ਹੀ ਸੈਟਿੰਗ ਕਰਨੀ ਪੈਂਦੀ ਹੈ ਜੀ, ਫਲਾਣਾ ਕਰਨਾ ਪੈਂਦਾ ਹੈ, ਢਿਮਕਾ ਕਰਨਾ ਪੈਂਦਾ ਜੀ, ਉਹ ਸਾਨੂੰ ਆਈ ਗਈ ਨਹੀਂ ਦਿੱਤੀ। ਸਾਡੇ ਕੋਲੋਂ ਪੈਸੇ ਪਹਿਲਾਂ ਲੈ ਲੈ ਕੇ ਜੀ।
ਹੂੰ।
ਹਾਂਜੀ।
ਅਹ ਸਰ, ਕੋਈ ਪਰਿਵਾਰ ਦੇ ਵਿੱਚ ਕੀ ਤੁਹਾਡੇ ਸੋਰਸਿਸ ਨੇਗੇ ਕਮਾਈ ਦੇ, ਕੀ ਕੀ ਸਾਧਨ ਨੇਗੇ?
ਸਾਧਨ ਜੀ ਦਿਹਾੜੀਦਾਰ ਬੰਦੇ ਹਾਂ ਜੀ, ਹੋਰ ਸਾਧਨ ਸਾਡੇ ਕੋਲ ਕੀ ਹੈ ਜੀ।
ਤੁਸੀਂ ਪੰਤਾਲੀ ਲੱਖ ਰੁਪਏ ਕਿੱਥੋਂ ਇਕੱਠਾ ਕਰਿਆ ਜੀ?
ਅਸੀਂ ਕਰਜ਼ਾ ਚੁੱਕਿਆ ਜੀ ਸਾਰਾ।
ਹੂੰ।
ਹਾਂਜੀ। ਘਰ ਵੀ ਗਹਿਣੇ ਰੱਖਿਆ ਹੋਇਆ ਜੀ।
ਹੂੰ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਜੀ ਸਰਕਾਰ ਤੋਂ?
ਮੰਗ ਤਾਂ ਸਰਕਾਰ ਤੋਂ ਜੀ ਮੁੰਡੇ ਨੂੰ ਨੌਕਰੀ ਕੰਮਕਾਰ ਕੋਈ ਦਿੱਤਾ ਜਾਵੇ ਜੀ, ਜਿਹੜਾ ਅਸੀਂ ਕਰਜ਼ਾ ਲਾਹ ਸਕੀਏ ਜੀ।
ਹੂੰ।
ਇਹੀ ਮੰਗ ਹੈ ਜੀ ਸਾਡੀ, ਬੇਨਤੀ ਹੈ ਜੀ ਸਾਡੀ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬੇਬੀ ਹੈ ਜੀ।
ਅਹ ਕਦੋਂ ਗੱਲਬਾਤ ਹੋਈ ਸੀ ਜੀ ਤੁਹਾਡੀ ਬੱਚੇ ਨਾਲ ਤੁਹਾਡੇ?
ਕਾਫੀ ਦਿਨ ਹੋ ਗਏ ਜੀ ਤੋਂ ਮੇਰੀ ਬਾਤ ਹੋਈ ਨੂੰ।
ਹੂੰ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਕਿ ਤੁਹਾਡਾ ਬੱਚਾ ਵੀ ਡਿਪੋਰਟ ਕੀਤਾ ਜਾ ਰਿਹਾ ਹੈਗਾ?
ਬੱਚਾ ਮੈਂ ਹੈ ਨਹੀਂ ਤੀ ਜੀ, ਕਹੀਂ ਗਈ ਵੀ ਤੀ ਜੀ।
ਹੂੰ।
ਪਿੱਛੇ ਤੇ ਕੁੜੀ ਨੇ ਕਰੀ ਤੀ ਬਾਤ, ਕੁੜੀ ਪਾ ਕਰਿਆ ਆਪਣੀ ਭੈਣ ਪਾ ਫੋਨ ਵੀ ਮੈਂ ਡਿਪੋਰਟ ਕਰਤੀ ਆ ਜੀ। ਉਸ ਤੋਂ ਬਾਅਦ ਫਿਰ ਆਈ ਦੂਸਰੇ ਦਿਨ ਮੈਂ ਜੀ, ਮੈਨੂੰ ਫਿਰ ਪਤਾ ਲੱਗਿਆ। ਕੁੜੀ ਨੇ ਮੇਰੇ ਪਾ ਫੋਨ ਨਹੀਂ ਕਰਿਆ ਜੀ ਵੀ ਕਦੀ ਮੇਰੀ ਮੰਮੀ ਘਬਰਾ ਜਾ, ਮੈਂ ਕਹੀਂ ਗਈ ਵੀ ਤੀ ਵਿਆਹ ਮਾ।
ਹੂੰ।
ਇਸ ਕਰਕੇ ਫਿਰ ਮੈਨੂੰ ਉਰੀ ਆਈ ਆਈ ਨੂੰ ਪਤਾ ਲੱਗਿਆ ਜੀ ਵੀ ਮੇਰਾ ਪੁੱਤਰ ਡਿਪੋਰਟ ਕਰ ਦਿਆ ਵੀ ਆ ਰਹੇ ਹਾਂ। ਬਹੁਤ ਬੁਰੇ ਹਾਲਾਤਾਂ ਮੈਂ ਪਹੁੰਚਿਆ ਤਾਂ ਸੱਤ ਅੱਠ ਮਹੀਨੇ ਦੇ ਵਿੱਚ ਇਬ ਪਹੁੰਚਿਆ ਤਾਂ ਇਹ ਉਰਾਂ ਭੇਜ ਦੀਏ ਜੀ।
ਭੁੱਖਾਂ ਭਾਣੇ ਗਏ ਆ।
ਕੋਈ ਮੁਸੀਬਤਾਂ ਦੀ ਗੱਲਬਾਤ ਕੀਤੀ ਗਈ ਹੋਵੇ ਉਸ ਦੇ?
ਹਾਂਜੀ, ਪਾਣੀਆਂ ਮਾ ਕਹੀਂ ਕਹੀਂ ਤੇ ਕੱਢੇ ਜੀ, ਇੱਕ ਵਾਰੀ ਡੁੱਬ ਗਏ ਤੇ ਕਹੀਂ ਕਹੀਂ ਤੇ ਇੱਕ ਤੋਂ ਮਾ ਤੇ ਮਿਲਿਆ ਹੀ ਨਹੀਂ ਜੀ ਮੁੰਡਾ।
ਹੂੰ।
ਬਹੁਤ ਕਹੀਂ ਬੰਦ ਕਰ ਦੀਏ, ਚਾਰ ਦਿਨ ਨਹੀਂ ਕੱਢੇ ਜੀ, ਰੋਟੀ ਨਹੀਂ ਦਈ ਉਹਨਾਂ ਨੂੰ, ਫੋਨ ਲੈ ਲਈਏ ਉਹਨਾਂ ਪਤੇ। ਫੋਨ ਨਹੀਂ ਆਇਆ ਛੇ ਸੱਤ ਦਿਨ ਘਰਾਂ। ਮੈਂ ਪੁੱਛ ਰਹੀ, ਫਿਰ ਫੋਨ ਕਰਿਆ ਵੀ ਫੋਨ ਨਹੀਂ ਕਰਿਆ ਪੁੱਤ ਤੈਨੇ ਕੈਂ ਦਿਨ ਹੋ ਗਏ, ਤਾਂ ਕਿਸ ਤਰ੍ਹਾਂ ਬੋਲ ਰਿਹਾ ਮਾਂ, ਤੇਰੀ ਆਵਾਜ਼ ਕਿਸ ਤਰ੍ਹਾਂ ਹੋ ਰਹੀ।
ਹੂੰ।
ਛੋਕਰਾ ਭੁੱਖਾ ਬੋਲਿਆ ਵੀ ਨਾ ਜਾ, ਕਰੇ ਚਾਰ ਦਿਨ ਹੋ ਗਏ ਮੰਮੀ ਅੰਦਰ ਬੰਦ ਕਰੇ ਵੇ ਤੇ ਹਮੇਂ ਭੁੱਖੇ
ਕੋਈ ਪੈਸੇ ਵੀ ਮੰਗਾਏ ਜਾਂਦੇ ਸੀ ਜੀ ਡੌਂਕਰਾਂ ਦੇ ਦੁਆਰਾ?
ਵੀ ਹਮੇਂ ਭੁੱਖੇ ਤੇ ਫੋਨ ਲੈ ਲਈਏ ਹਮਾਰੇ ਪਾਸ ਤੇ ਵੀ ਕਦੀ ਫੋਨ ਕਰਦੇ ਵੀ ਮਨ ਰੋਟੀ ਨਹੀਂ ਦੇ ਰਹੇ, ਇਸ ਕਰਕੇ ਮੈਂ ਫੋਨ ਨਹੀਂ ਕਰ ਸਕਿਆ ਕਹਾ।
ਕੋਈ ਪੈਸੇ ਪੂਸੇ ਵੀ ਮੰਗਾਏ ਜਾਂਦੇ ਸੀ ਜੀ ਡੌਂਕਰਾਂ ਦੇ ਦੁਆਰਾ ਤੱਕ?
ਹਾਂਜੀ, ਫੋਨ ਹੋ ਗਏ ਤੇ ਜੀ, ਫਿਰ ਉਹਨਾਂ ਕੇ ਫੋਨ ਲੈਣੇ ਵਾਸਤੇ ਫਿਰ ਮੁੰਡੇ ਨੇ ਫਿਰ ਪੈਸੇ ਮੰਗਾਏ ਤੇ ਜੀ।
ਹੂੰ।
ਹਾਂਜੀ, ਕਹਿ ਰਹੇ ਫੋਨ ਗਿਰ ਗਏ ਮਾਰੇ ਪਾਣੀ ਮਾ, ਬੈਗ ਬੂਗ ਸਾਰੇ ਆ।
ਖਾਣੇ ਜੋਗੇ ਨਹੀਂ ਦੇਖਦੇ ਜੀ, ਖਾਣੇ ਜੋਗੇ ਵੀ ਪਾਏ ਕਦੀ ਦਸ।
ਹਾਂਜੀ।